Calgary ਦੇ ਵਸਨੀਕ ਹੋ ਜਾਣ ਸਾਵਧਾਨ, ਕਿਉਂਕਿ ਕੈਲਗਰੀ ਵੱਲੋਂ ਦੋ ਹਜ਼ਾਰ ਛੱਬੀ ਦਾ ਜਿਹੜਾ ਬਜਟ ਪਲਾਨ ਆ, ਉਹ ਸ਼ੁੱਕਰਵਾਰ ਨੂੰ ਪੇਸ਼ ਕੀਤਾ ਜਾਵੇਗਾ। ਦੱਸ ਦਈਏ ਕਿ ਇਸ ਬਜਟ ਪਲਾਨ ਦੇ ਵਿੱਚ ਆਪਰੇਟਿੰਗ ਖਰਚ, capital investment, residents, non residents, utility bill, housing, public safety, infrastructure, downtown safety ਤੇ ਨੌਂ ਇੱਕ ਇੱਕ ਦੀਆਂ ਜਿਹੜੀਆਂ ਸਹੂਲਤਾਂ ਨੇ, ਜਿਹੜੀਆਂ ਪਬਲਿਕ ਨੂੰ ਮਿਲ ਰਹੀਆਂ ਨੇ, ਉਹ ਸਾਰੀਆਂ ਸ਼ਾਮਿਲ ਹੈ। ਤੇ ਇਸ ਬਿੱਲ ਦੇ ਚੱਲਦਿਆਂ ਦੱਸ ਦਈਏ ਕਿ ਇਸ ਦੇ ਵਿੱਚ ਰੈਜ਼ੀਡੈਂਸ, ਨਾਨ ਰੈਜ਼ੀਡੈਂਸ, ਕਿਰਾਏ ਦੇ ਲੋਕਾਂ ਲਈ ਤੇ ਸੜਕਾਂ ਦੇ ਹੋਰ ਸੁਧਾਰ ਲਈ ਵੀ ਬਿੱਲ ਪੇਸ਼ ਕੀਤਾ ਗਿਆ ਹੈ। ਦੱਸ ਦਈਏ ਕਿ ਇਹ ਬਿੱਲ ਇਸ ਬਿੱਲ ਦੇ ਵਿੱਚ ਕਈ ਸਹੂਲਤਾਂ ਨੇ ਜਿਹੜੀਆਂ ਹੋਰ ਵੀ ਸ਼ਾਮਿਲ ਕੀਤੀਆਂ ਗਈਆਂ ਨੇ, ਜਿਵੇਂ ਕਿ ਸਟਰੀਟ ਲਾਈਟਸ ਨੂੰ ਅਪਗ੍ਰੇਡ ਕਰਨਾ, ਸੜਕਾਂ ਦਾ ਸੁਧਾਰ, ਪਾਰਕਿੰਗਾਂ ਦਾ ਸੁਧਾਰ ਤੇ ਜਿਹੜੇ ਲੋਕ ਘਰ ਵੇਖ ਰਹੇ ਨੇ, ਅਫੋਰਡੇਬਲ ਹਾਊਸਿੰਗ ਇਸ ਦੇ ਵਿੱਚ ਸ਼ਾਮਿਲ ਕੀਤੀ ਗਈ ਹੈ। ਦੱਸ ਦਈਏ ਕਿ ਚਾਰ ਪੁਆਇੰਟ ਛੇ ਬਿਲੀਅਨ ਡਾਲਰ ਆਪਰੇਟਿੰਗ ਖਰਚ ਦੱਸਿਆ ਗਿਆ ਹੈ ਤੇ ਇਸ ਦੇ ਨਾਲ ਹੀ ਤਿੰਨ ਪੁਆਇੰਟ ਛੇ ਬਿਲੀਅਨ ਡਾਲਰ ਹੈ ਜਿਹੜਾ ਉਹ ਕੈਪੀਟਲ ਇਨਵੈਸਟਮੈਂਟ ਦਾ ਦੱਸਿਆ ਗਿਆ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਤਰੇਹਠ ਮਿਲੀਅਨ ਡਾਲਰ ਹੈ ਉਹ ਡਾਊਨਟਾਊਨ ਸੇਫਟੀ ਤੇ ਨੌਂ ਇੱਕ ਇੱਕ ਦੀਆਂ ਜਿਹੜੀਆਂ ਸਰਵਿਸ ਆ, ਉਹਦੇ ਲਈ ਦੱਸਿਆ ਗਿਆ ਹੈ। ਤੇ ਇਸ ਦੇ ਨਾਲ ਹੀ ਦੱਸ ਦਈਏ ਕਿ ਕੈਲਗਰੀ ਦੇ ਜਿਹੜੇ ਬਜਟ ਦੇ ਵਿੱਚ ਸਰਕਾਰ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਉਹਨਾਂ ਨੂੰ ਇੱਕੀ ਨਵੇਂ ਮੁਲਾਜ਼ਮ ਚਾਹੀਦੇ ਨੇ ਪੁਲਿਸ ਦੇ ਵਿੱਚ, ਤੇ ਉਸ ਦੇ ਜਿਹੜਾ ਬਜਟ ਹੈ ਉਹ ਵੀ ਇਸ ਬਜਟ ਪਲਾਨ ਦੇ ਵਿੱਚ ਦੱਸਿਆ ਗਿਆ ਹੈ।